You4 News ਪੇਸ਼ ਕਰ ਰਿਹਾ ਹੈ ਪੰਜਾਬੀ ਖਬਰਾਂ। ਮਰਨ ਮਹਾਂ ਉਤਸਵ ਦੇ ਚਲਦਿਆਂ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਥਿਤ 108 ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਨਿਰਮਲ ਕੁਟੀਆ ਡੇਰਾ ਅੰਗੀਠਾ ਸਾਹਿਬ ਪਿੰਡ ਜਿਆਨ ਦੇ ਪਵਿੱਤਰ ਅਸਥਾਨ ਤੇ ਸਮੂਹ ਪੱਤਰਕਾਰ ਸੰਘ ਰਜਿਸਟਰਡ ਪੰਜਾਬ, ਅਖਿਲ ਭਾਰਤੀ ਕਲਿਆਣ ਮੰਚ ਹੁਸ਼ਿਆਰਪੁਰ ਦੇ ਯਤਨਾਂ ਸਦਕਾ ਡੇਰਾ ਅੰਗੀਠਾ ਸਾਹਿਬ ਦੇ ਮੁੱਖ ਸੇਵਾਦਾਰ ਸੰਤ ਬਾਬਾ ਬਲਵੀਰ ਸਿੰਘ ਜੀ ਰੱਬ ਜੀ, ਸੰਤ ਬਾਬਾ ਦਲਜੀਤ ਸਿੰਘ ਸੋਢੀ ਜੀ ਮਾਲਪੁਰੀ ਦੇ ਅਸ਼ੀਰਵਾਦ ਨਾਲ ਅੰਗੀਠਾ ਸਾਹਿਬ ਜੀ ਦੇ ਪਾਰਕ ਵਿਖੇ ਅਰਦਾਸ ਕਰਨ ਉਪਰੰਤ ਸੰਤਾਂ ਦੇ ਕਰ ਕਮਲਾਂ ਨਾਲ ਚੰਦਨ ਦਾ ਬੂਟਾ ਲਾਇਆ ਗਿਆ। ਇਸ ਮੌਕੇ ਅਖਿਲ ਭਾਰਤੀ ਕਲਿਆਣ ਮੰਚ ਦੇ ਜਨਰਲ ਸਕੱਤਰ ਪ੍ਰੇਮ ਰਾਜ ਜੋਸ਼ੀ, ਸਮੂਹ ਪੱਤਰਕਾਰ ਸੰਘ ਦੇ ਸਰਪ੍ਰਸਤ ਸ਼ਰਮਿੰਦਰ ਸਿੰਘ, ਗ੍ਰੰਥੀ ਮੁਖਤਿਆਰ ਸਿੰਘ, ਗ੍ਰੰਥੀ ਸੁਰਿੰਦਰ ਸਿੰਘ ਬਸੀ ਕਲਾਂ, ਲਾਂਗਰੀ ਕੁਲਵੀਰ ਸਿੰਘ ਬਿੱਟੂ, ਸਰਪੰਚ ਪਰਮਜੀਤ ਸਿੰਘ ਜਿਆਨ, ਪ੍ਰਭਜੋਤ ਸਿੰਘ ਮਹਿਨਾ ਉੱਘੇ ਸੇਵਾਦਾਰ, ਕੁਲਵਿੰਦਰ ਸਿੰਘ, ਸੋਢੀ ਸਿੰਘ ਨੰਬਰਦਾਰ ਆਦਿ ਹਾਜ਼ਰ ਸਨ।
ਸੱਚਖੰਡ ਵਾਸੀ ਗੁਰੂ ਜੀ ਦੇ ਸੋਹਣੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਕਾਲੀ ਮੁਕਤ, ਤੇਗ ਬਹਾਦਰ, ਮਾਤਾ ਤੀਰਥਾਂ ਧਾਮਾਂ ਦੇ ਸ਼ਰਨਾਂ। ਸਮੂਹ ਸੰਗਤਾਂ, ਭਗਤਾਂ, ਸ਼ਹੀਦਾਂ, ਮ੍ਰਿਤਕਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਸਤਨਾਮ। ਸਤਿਗੁਰੂ ਆਏ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਪਤ ਕਾ ਰਾਖਾ ਤੂੰ ਆਪ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ, ਚਿੱਤ ਆਉਂਦਾ ਸਦਕਾ ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਵਿਵੇਕ ਦਾਨ, ਭਰੋਸਾ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ ਧਰਮ ਜੈਕਾਰਾ ਝੋਕੇ ਗਏ। ਜਿਨ੍ਹਾਂ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ ਵਿੱਚ ਹਾਰ ਪਵਾਏ ਗਏ, ਨੇਜਿਆਂ ਤੇ ਟੰਗੇ ਗਏ, ਸਵਾ ਸਵਾ ਮਣ ਪੀਸਣ ਪੀਸਿਆ ਕੇਸ ਸਵਾਸ ਸੰਗ ਨਿਭਾਈ। ਜਿਨ੍ਹਾਂ ਪਿਆਰਿਆਂ ਸੱਚਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸਤਨਾਮ। ਪੰਜਾਂ ਤਖਤ ਕੇ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਬਾਬਾ ਕਰਮ ਸਿੰਘ ਮਹਾਰਾਜ ਹੋਤੀ ਮਰਦਾਨ ਵਾਲੇ, ਧੰਨ ਧੰਨ ਪਾਤਸ਼ਾਹਾਂ ਦੇ ਪਾਤਸ਼ਾਹ ਬਾਬਾ ਹਰਨਾਮ ਸਿੰਘ ਮਹਾਰਾਜ ਜੀ, ਬਾਬਾ ਦਲੇਰ ਸਿੰਘ ਮਹਾਰਾਜ ਜੀ। ਖੜਗ ਕੇਤ ਮੈਂ ਸਰਨ ਤੁਮਾਰੀ, ਆਪ ਹਾਥ ਦੇ ਲੇਹੁ ਉਬਾਰੀ, ਸਰਬ ਠੌਰ ਮੋ ਹੋਈ ਸਹਾਇ, ਦੁਖ ਦੁਸ਼ਟ ਤੇ ਲੇਹੁ ਬਚਾਈ। ਧੰਨ ਧੰਨ ਬਾਬਾ ਹਰੀ ਸਿੰਘ ਪਹਾੜਪੁਰ ਵਾਲੇ ਮਹਾਰਾਜ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਤੇ ਅੱਜ ਸਮੂਹ ਪੱਤਰਕਾਰ ਸੰਘ ਪੰਜਾਬ ਵੱਲੋਂ, ਭਾਈਚਾਰੇ ਵੱਲੋਂ ਅੱਜ ਜੋ ਪਿੰਡ ਜਿਅਾਣ ਵਿਖੇ ਬਾਬਾ ਹਰਨਾਮ ਸਿੰਘ ਜੀ ਦੇ ਅਸਥਾਨ ਤੇ ਜੋ ਇਸ ਵੇਲੇ ਮੁੱਖ ਸੇਵਾਦਾਰ ਹਨ ਸੰਤ ਬਾਬਾ ਬਲਬੀਰ ਸਿੰਘ ਜੀ ਰੱਬ ਜੀ, ਜੋ ਕਿ ਅੱਜ ਉਹਨਾਂ ਨੂੰ ਅੱਜ ਸਮੂਹ ਪੱਤਰ ਸੰਘ ਪੰਜਾਬ ਭਾਈਚਾਰੇ ਵੱਲੋਂ ਇੱਕ ਚਿੱਟੇ ਚੰਦਨ ਦਾ ਬੂਟਾ ਸੌਂਪਿਆ ਗਿਆ ਅਤੇ ਉਹਨਾਂ ਦੇ ਕਾਰ ਕਮਲਾਂ ਦੇ ਨਾਲ ਅੱਜ ਲਵਾਇਆ ਗਿਆ। ਅਸੀਂ ਸਾਰੀਆਂ ਸੰਗਤਾਂ ਨੂੰ, ਦੇਸ਼ ਵਿੱਚ ਤੇ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਅਸੀਂ ਸਾਡੇ ਸਾਰੇ ਪੰਜਾਬ, ਆਲ ਇੰਡੀਆ ਵਰਲਡ ਵਿੱਚ ਚੰਦਨ ਦੇ ਬੂਟੇ, ਚਿੱਟੇ ਬੂਟੇ ਤੇ ਲਾਲ ਚੰਦਨ ਦੇ ਬੂਟੇ ਲਾਉਣਾ ਚਾਹੁੰਦੇ ਹਾਂ। ਜਿਨ੍ਹਾਂ ਨੂੰ ਵੀ ਇਹ ਚੰਦਨ ਦੇ ਬੂਟੇ ਦੀ ਲੋੜ ਹੋਵੇ, ਉਹ ਸਾਡੇ ਨਾਲ ਸੰਪਰਕ ਕਰਨ, ਜੋ ਕਿ ਬਾਬਾ ਹਰਨਾਮ ਸਿੰਘ ਜੀ ਦੇ ਅੰਗੀਠਾ ਸਾਹਿਬ ਮਸ਼ਹੂਰ ਹੈ। ਉਹ ਇਸ ਵੇਲੇ ਮੁੱਖ ਸੇਵਾਦਾਰ ਸੰਤ ਬਾਬਾ ਬਲਬੀਰ ਸਿੰਘ ਜੀ ਰੱਬ ਜੀ, ਜੋ ਇਸ ਵੇਲੇ ਮੁੱਖ ਸੇਵਾ ਨਿਭਾ ਰਹੇ ਨੇ, ਇਹਨਾਂ ਦੇ ਸੇਵਾ ਸੰਭਾਲ ਵਾਸਤੇ ਅਸੀਂ ਇਹ ਬੂਟਾ ਸੰਭਾਲਿਆ ਗਿਆ। ਇਹ ਚੰਦਨ ਦੇ ਬੂਟੇ ਨੂੰ ਇਸੇ ਤਰ੍ਹਾਂ ਸਾਂਭ ਕੇ ਰੱਖਣਾ ਜੀ, ਸਦਾ ਵਧਦਾ ਫੁੱਲਦਾ ਰਹੇ ਤੇ ਫੁੱਲ ਖਿੜਦੇ ਰਹਿਣ। ਇਸੇ ਤਰ੍ਹਾਂ ਚੰਦਨ ਦੇ ਬੂਟੇ ਵੱਧ ਤੋਂ ਵੱਧ ਇੱਥੇ ਹੋਣ ਤੇ ਅਸੀਂ ਵੱਧ ਤੋਂ ਵੱਧ ਵੰਡੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ।